ਆਫਤ ਕਿਸਾਨ ਵੀਰਾਂ 'ਤੇ ਆਈ ਆ ਹਰ ਪਾਸੇ, ਕਿਤੇ ਹੜ੍ਹਾਂ ਦੀ ਸਮੱਸਿਆ ਆ ਗਈ, ਕਿਤੇ ਵਾਇਰਸ ਦੀ ਸਮੱਸਿਆ ਆ ਗਈ, ਕਿਤੇ ਇਹ ਆ ਮਤਲਬ ਗਟੋਲੀ ਰੋਗ ਵਗੈਰਾ ਬਣ ਗਿਆ। ਗਟੋਲੀ ਰੋਗ ਜਿੱਥੇ ਜਿਹੜਾ ਵਿਰਲਾ ਟਾਵਾਂ ਹੁੰਦਾ ਨਾ, ਮਤਲਬ ਮੁੰਜਰ ਦੇ ਵਿੱਚ ਕੋਈ ਪੰਜਵੇਂ ਸੱਤਵੇਂ ਮੁੰਜਰ 'ਚ ਇੱਕ ਦੋ ਥਾਵਾਂ 'ਤੇ ਆ, ਉੱਥੇ ਕੁਆਲਟ ਕੁਆਂਟਿਟੀ ਨਾਲੋਂ ਕੁਆਲਿਟੀ ਵੱਧ ਪ੍ਰਭਾਵਿਤ ਕਰਦਾ, ਮਤਲਬ ਝਾੜ ਨਾਲੋਂ ਕੁਆਲਿਟੀ ਤੁਹਾਡੀ ਬਹੁਤ ਪ੍ਰਭਾਵਿਤ ਕਰਦਾ, ਜਿਹੜੀ ਕਿ ਮੰਡੀ ਦੇ ਵਿੱਚ ਤੁਹਾਨੂੰ ਕਈ ਵਾਰ ਦਿੱਕਤ ਆਉਂਦੀ ਆ। ਅਤੇ ਜਦੋਂ ਬਹੁਤ ਜ਼ਿਆਦਾ ਹੋ ਜਾਵੇ ਫਿਰ ਝਾੜ 'ਤੇ ਆਪਾਂ ਅਸਰ ਮੰਨ ਸਕਦੇ, ਵਰਨਾ ਝਾੜ 'ਤੇ ਇਹ ਬਹੁਤਾ ਅਸਰ ਨਹੀਂ ਪਾਉਂਦਾ ਹੈਗਾ। ਅਤੇ ਇਸ ਗੱਲ ਦਾ ਜਿਹੜਾ ਹੈਗਾ ਖਾਸ ਤੌਰ 'ਤੇ ਹੁਣ ਖਿਆਲ ਰੱਖੋ ਕਿ ਜਿੱਥੇ ਤੁਹਾਡੇ ਇਹ ਰੋਗ ਆ ਗਿਆ, ਹੁਣ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਹੈ। ਇਸ ਕਰਕੇ ਖਰਚਾ ਕਿਸਾਨ ਵੀਰੋ ਆਪਾਂ ਨਾ ਕਰੀਏ। ਜਿੱਥੇ ਵੀ ਉੱਲੀ ਰੋਗ ਤੁਹਾਡੇ ਆ ਗਏ ਆ ਅਤੇ ਫਸਲ ਵੀਹ ਪੱਚੀ ਦਿਨਾਂ 'ਚ ਵੱਢਣ ਵਾਲੀ ਆ, ਉੱਥੇ ਬਿਲਕੁਲ ਕਿਸੇ ਕਿਸਮ ਦਾ ਕੋਈ ਵੀ ਉੱਲੀ ਰੋਗ ਤੋਂ ਜਿਹੜਾ ਤੁਸੀਂ ਉੱਲੀ ਨਾਸ਼ਕ ਵਗੈਰਾ ਸਪਰੇਅ ਜਾਂ ਉਹ ਨਾ ਕਰੋ। ਜਿੱਥੇ ਕੋਈ ਸੁੰਡੀ ਵਗੈਰਾ ਹੈਗੀ, ਉਹ ਮਹੀਨਾ ਪਹਿਲਾਂ ਜਾਂ ਚਾਲੀ ਦਿਨ ਪਹਿਲਾਂ ਆਪਾਂ ਨੂੰ ਕਰ ਦੇਣੀ ਚਾਹੀਦੀ, ਤਾਂ ਕਿ ਅਗਲੀ ਫਸਲ ਦੇ ਵਿੱਚ ਆਪਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ। ਅਤੇ ਤੇਲੇ ਵਾਲੀ ਵੀ ਆਪਾਂ ਜਿਹੜੀ ਸਪਰੇਅ ਆ, ਉਹ ਮਿਲਕ ਸਟੇਜ ਤੱਕ ਚੈੱਕ ਕਰਕੇ ਉਦੋਂ ਤੱਕ ਕਰ ਦੇਣੀ। ਉਦੋਂ ਬਾਅਦ ਲੇਟ ਸਪਰੇਅ ਕੋਈ ਵੀ ਕਰਨ ਤੋਂ ਗੁਰੇਜ਼ ਕਰੋ। ਜਦੋਂ ਆਪਣੀ ਫਸਲ ਦਾਣਾ ਬਣ ਗਿਆ, ਉਦੋਂ ਬਾਅਦ ਸਪਰੇਅ ਨਹੀਂ, ਆਪਣਾ ਖਰਚਾ ਹੀ ਹੁੰਦਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।